ਬਾਹਰ ਬਰਾਂਡੇ ਵਿੱਚ ਸੁੱਤਾ ਰਹਿ ਗਿਆ ਪਰਿਵਾਰ ਤੇ ਚੋਰ ਅੰਦਰ ਪੜ ਕੇ ਖਾਲੀ ਕਰ ਗਿਆ ਸਾਰੀਆਂ ਅਲਮਾਰੀਆਂ ਦਿਨਾਨਗਰ ਥਾਣੇ ਦੀਨਪੰਦੇ ਪਿੰਡ ਰਣਜੀਤ ਬਾਗ ਵਿੱਚ ਬੀਤੀ ਰਾਤ ਚੋਰਾਂ ਨੇ ਘਰ ਨੂੰ ਨਿਸ਼ਾਨਾ ਬਣਾ ਕੇ ਸੋਨੇ ਦੇ ਗਹਿਣੇ ਤੇ ਨਕਦੀ ਚੋਰੀ ਕਰ ਲਈ ਹੈ ਇਸ ਸਬੰਧੀ ਪੀੜਤ ਪਰਿਵਾਰ ਨੇ ਪੁਲਿਸ ਕੋਲ ਚੋਰੀ ਦੀ ਸ਼ਿਕਾਇਤ ਦਰਜ ਕਰਵਾਈ ਹੈ ਘਟਨਾ ਵਿੱਚ ਹੈਰਾਨੀ ਦੀ ਗੱਲ ਹੈ ਕਿ ਪੀੜਤ ਪਰਿਵਾਰ ਬਾਹਰ ਘਰ ਦੇ ਬਰਾਂਡੇ ਦੇ ਵਿੱਚ ਸੁੱਤਾ ਸੀ ਜਦੋਂ ਚੋਰ ਘਰ ਦੇ ਪਿਛਲੇ ਪਾਸਿਓਂ ਜਾਲੀ ਕੱਟ ਕੇ ਅੰਦਰ ਵੜਦਾ ਹੈ ਤਾਂ ਇਹ ਕਲਮਾਰੀ ਤੇ ਟਰੰਕ ਖੰਗਾਲੇ ਜਾਂਦੇ ਨੇ ਇੱਥੋਂ ਤੱਕ ਕਿ ਟਰੰਕ ਤੇ ਲੱਗੇ ਤਾਲੇ ਉਹਨਾਂ ਦੇ ਵੱਲੋਂ ਤੋੜੇ ਜਾਂਦੇ ਨੇ ਪਰ ਘਰ ਵਾਲਿਆਂ ਦੀ ਨਿੰਦ ਹੀ ਨਹੀਂ ਟੁੱਟਦੀ ਜਾਣਕਾਰੀ ਦਿੰਦਿਆਂ ਘਰ ਦੇ ਮਾਲਕ ਸਾਬਕਾ ਫੌਜੀ ਸਰਵਜਿੰਦ ਸਿੰਘ ਬਾਸੀ ਰਣਜੀਤ ਬਾਗ ਨੇ ਦੱਸਿਆ ਕਿ ਉਹ ਹਰ ਰੋਜ਼ ਦੀ ਤਰ੍ਹਾਂ ਬੀਤੀ ਰਾਤ ਘਰ ਦੇ ਦਰਵਾਜ਼ੇ ਬੰਦ ਕਰਕੇ ਘਰ ਦੇ ਬੇੜੇ ਦੇ ਵਿੱਚ ਸੁੱਤੇ ਸੀ ਸਵੇਰੇ ਉਹ ਜਲ ਉੜਦੇ ਨੇ ਜਦ ਅੰਦਰ ਗਏ ਤਾਂ ਇੱਕ ਕਮਰੇ ਦਾ ਸਮਾਨ ਵਿਖਰਿਆ ਪਿਆ ਸੀ ਉਹਨਾਂ ਨੇ ਆਪਣੀ ਪਤਨੀ ਨੂੰ ਪੁੱਛਿਆ ਕਿ ਰਾਤ ਕੀ ਫਰੋਲਾ ਫਰੋਲੀ ਕੀਤੀ ਗਈ ਹੈ ਪਰ ਜਦ ਉਹਨਾਂ ਦੀ ਪਤਨੀ ਅੰਦਰ ਆਈ ਅਤੇ ਉਹ ਦੂਜੇ ਕਮਰੇ ਵਿੱਚ ਗਈ ਤਾਂ ਹਰ ਕਮਰੇ ਦਾ ਇਹੀ ਹਾਲ ਸੀ ਅਲਮਾਰੀਆਂ ਖੁੱਲੀਆਂ ਪਈਆਂ ਸੀ ਸੰਦੂਕਾਂ ਦੇ ਤਾਲੇ ਟੁੱਟੇ ਪਏ ਸ ਜਦ ਟੁੱਟੀਆਂ ਅਲਮਾਰੀਆਂ ਦੀ ਜਾਂਚ ਕੀਤੀ ਗਈ ਤਾਂ 418000 ਰੁਪਏ ਦੀ ਨਕਦੀ ਤੇ 6 ਤੋਲੇ ਸੋਨੇ ਦੇ ਗਹਿਣੇ ਲੈ ਕੇ ਚੋਰੀ ਕਰਕੇ ਚੋਰ ਫਰਾਰ ਹੋ ਚੁੱਕੇ ਨੇ ਉੱਥੇ ਹੀ ਦੂਜੇ ਪਾਸੇ ਮੌਕੇ ਦੇ ਵਜੋਂ ਡੀਐਸਪੀ ਦਿਨਨਗਰ ਸੁਖਵਿੰਦਰ ਸਿੰਘ ਪਾਲ ਨੇ ਦੱਸਿਆ ਕਿ ਪੀੜਤ ਪਰਿਵਾਰ ਦੀ ਸ਼ਿਕਾਇਤ ਤੇ ਮਾਮਲਾ ਦਰਜ ਕਰ ਲਿੱਤਾ ਗਿਆ ਅਤੇ ਤਕਨੀਕੀ ਸਾਧਨਾਂ ਦੀ ਮਦਦ ਨਾਲ ਚੋਰੀਆਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਗਿੰਦਰ ਪਾਲ ਦੀ ਰਿਪੋਰਟ ਲਈ ਭਾਰਤ ਮੇਰਾ ਨਾਮ ਸੁਰਨਜੀਤ ਸਿੰਘ ਪਿਤਾ ਜੀ ਦਾ ਨਾਮ ਭਾਈ ਨਾਨਕ ਸਿੰਘ ਜੀ ਮੈਂ ਰਜੀਤਪੁਰ ਦਾ ਰਹਿਣ ਵਾਲਾ ਹਾਂ ਅਹਿਰ ਅਤੀ ਬਾਹਰ ਸੁੱਤੇ ਰਹੇ ਹੀ ਐ ਤੇ 10:00 ਵਜੇ ਅਸੀਂ ਸੁੱਤੇ ਆ ਬਾਹਰ ਸਾਰੇ ਗੇਟ ਗੁੱਡ ਬੰਦ ਕਰਕੇ ਉਹਦੇ ਬਾਅਦ ਮੈਂ ਸਵੇਰੇ ਪੁਣੇ 3:00 ਵਜੇ ਉੱਠ ਗਏ ਅੰਦਰ ਆਇਆ ਕਮਰਾ ਖੁੱਲੇ ਆ ਤੇ ਅੰਦਰ ਕਮਰੇ ਦੇ ਵਿੱਚ ਸਾਰਾ ਮੇਰਾ ਮੁੰਡੇ ਚੱਕਰ ਆ ਕੇ ਬੂਹਾ ਖੁੱਲੇ ਹੋਣ ਤਾਂ ਸਾਰੇ ਬੱਤੀਆਂ ਜਗੜੀਆਂ ਪੱਖੇ ਚੱਲਣ ਡੇ ਅੰਦਰ ਰੇਨਾ ਖਲਾਰਾ ਪਿਆ ਦਾ ਦੇਖ ਕੇ ਮੇਰਾ ਦਿਮਾਗ ਨੂੰ ਚੱਕਰ ਆ ਗਿਆ ਮੈਂ ਪਹਿਲਾਂ ਬਿਮਾਰ ਆਮੀ ਆ ਮੈਂ ਬੜੀ ਮਿਸੇ ਉੱਠਿਆ ਉੱਠ ਕੇ ਫਿਰ ਮੈਂ ਆ ਕੇ ਆਪਣੀ ਮਿਸੇ ਨੂੰ ਉਠਾਇਆ ਭਈ ਉੱਠ ਵੀ ਕੀ ਹੋਇਆ ਤੂੰ ਰੱਤ ਕੀ ਕਰਦੀ ਰਹੀ ਹੈ ਕਹਿੰਦੀ ਮੈਂ ਕੁਝ ਨਹੀਂ ਕੀਤਾ ਵੇਖਦਾ ਸਾਰੇ ਕੱਪੜੇ-ਕੁਪੜੇ ਕੋਲੇ ਦੇ ਇਹ ਬਚਰੀ ਨੇ ਰੋਣਾ ਸ਼ੁਰੂ ਕਰ ਦਿੱਤਾ ਆ ਮੁੜ ਕੇ ਹੀ ਉੱਠਿਆ ਅੰਦਰ ਵਖਿਆ ਸਾਰਿਆਂ ਅਲਮਾਰੀਆਂ, ਅਲਮੋਰੀਆਂ ਸਭ ਤੋੜ ਦਿੱਤੀਆਂ ਮੇਰੇ ਉਧਰੋਂ ਬੈਗ 'ਚੋਂ ਪੈਸੇ ਕੱਢੇ ਤੇ ਅੰਦਰ ਜਿੰਨਾ ਸਾਰਾ ਗਹਿਣਾ ਲਟਾ ਸਾਰਾ ਤੋੜ-ਟਾੜ ਕੇ ਸਾਰੇ ਲੈ ਗਏ ਜਿਹੜੇ ਪੈਸੇ ਹੈਗੇ ਉਹ ਕਮੇਟੀ ਨੇ ਕੱਲ ਕਮੇਟੀ ਲਈ ਸੀ ਗੱਲ ਇਹਨੇ ਦੁਪਹਿਰ ਦੇ ਟਾਈਮ ਰਾਤੀ ਕਮੇਟੀ ਨੇ 2 ਲੱਖ ਰੁਪਏ ਕਮੇਟੀ ਲਈਏ ਦੁਪਹਿਰੇ ਤੇ ਰਾਤ ਨੂੰ ਇਹ ਕੰਮ ਹੋ ਗਿਆ ਮੈਂ ਟਿਕਟਾਂ ਵਾਸਤੇ ਬਾਹਰ ਜਾਣਾ ਪਰਨ ਸਾਡੇ ਆ ਆਈ ਦੀ ਰਿਸਪੌਂਸ ਮੈਂ ਟਿਕਟਾਂ ਵਾਸਤੇ 2 ਲੱਖ ਰੁਪਏ ਆਪਣੇ ਭਰਾ ਕੋਲ ਲੈ ਕੇ ਆਇਆ ਉਹ ਮੇਰੇ ਅੰਦਰ ਬੈਗ ਚ ਰੱਖਿਆਦਾ ਹੈਗਾ ਉਹ ਵੀ ਕੱਢ ਕੇ ਲੈ ਗਏ ਸਾਡੇ ਕੋਲ 4 ਲੱਖ ਦਾ ਨੁਕਸਾਨ ਕੋਈ 6 ਸਾਢੇ 6 ਤੋਲੇ ਸੋਨਾ ਹੋਣਾ ਜਿਹੜਾ ਲੈ ਕੇ ਕੱਢ ਗਏ ਪਾਰਾ ਹੀ ਉਹ ਕੂਏ ਕੋਲ ਚੱਲਦਾ ਪਿਆ ਕੁਲਰ ਚੱਲਦਾ ਪਿਆ ਇਹ ਫਰਡ ਪੱਕਾ ਚੱਲਦਾ ਪਿਆ ਇਹ ਦਰਵਾਜ਼ਾ ਹੀ ਬੰਦ ਕੀਤਾਦਾ ਨਹੀਂ ਜਿਹੜੇ ਸੀਦੇ ਆ ਉਹ ਬੋਲੇ ਸੀਸੇ ਲਗੇਦੇ ਆ ਸਾਨੂੰ ਇੱਕ ਮਾਸਾ ਹੀ ਆਵਾਜ਼ ਨਹੀਂ ਆਈ ਬਾਦ ਬਤੀਆਂ ਜਗਾ ਕੇ ਪਤਾ ਨਹੀਂ ਕਿੰਨੀ ਦੇਰ ਲੱਗੇ ਰਿਹਾ ਪਿੱਛੋਂ ਆਇਆ ਬਾਹਰੀ ਥੋੜੀ ਆ ਕਹਿੰਦਾ ਦਰਵਾਜ਼ਾ ਥੋੜਿਆ ਅੰਦਰ ਬੜੇ ਸਾਨੂੰ ਮਾਸਾ ਆਵਾਜ਼ ਨਹੀਂ ਆਈ ਕਿਤੇ ਮੈਂ ਸਾਰਾ ਰਾਤੀ ਸਵੇਰੇ ਤਿੰਨ ਵੇ ਗਿਆ ਜਾ ਕੇ ਰਿਪੋਰਟ ਕਰਕੇ ਆ ਪੁਲਿਸ ਨੂੰ ਰਿਪੋਰਟ ਕੀਤੀ ਆ ਪੁਲਸ ਨੂੰ ਸਭੇ ਕਰਕੇ ਉਹਨਾਂ ਦੇ ਦਿਖਾ ਗਏ ਆ ਸਭ ਉਹ ਆ ਕੇ ਉਹ ਚੈੱਕ ਵੀ ਕਰ ਗਿਆ ਮੁੜ ਕੇ ਦੇਖੋ ਕੀ ਹੁੰਦਾ 6 6.5 ਤੋਂਲੇ ਸੋਨਾ ਲਾ ਲਓ 2 ਲੱਖ ਰੁਪਏ ਕਮੇਟੀ ਦਾ ਤੇ 2 ਲੱਖ ਮੇਰਾ ਕੈਸ਼ 4 ਲੱਖ ਰੁਪਏ ਸਾਡੇ ਨਗਦੇ ਚੁੱਕੇ ਲਗੇ ਆ ਕੋਈ 18000 ਰੁਪਏ ਨੇ ਅਲੱਗ ਰੱਖਦੇ ਕੈਬ੍ਰੀਲ ਮੰਨ ਵਾਸਤੇ ਉਹ ਵੀ ਚੁੱਕੇ ਲਗੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੋਰ ਕੀ ਆ ਸਾਡੇ ਇਹ ਤੇ ਕੋਈ ਲੋਕਲ ਹੀ ਬੰਦਾ ਕੋਈ ਚੋਰ ਫੜੇ ਚੋਰ ਫੜੇ ਚਾਹੀਦਾ ਲੋਕਲ ਬੰਦਾ ਜਿਹਨੂੰ ਸਾਰਾ ਭੇਤੇ ਹੋਣਾ ਜਿਹਨੇ ਮੇਰੇ ਘਰ ਦਾ ਇੱਕ ਇੱਕ ਚੀਜ਼ ਦਾ ਪਤਾ ਜੇ ਮੇਰੇ ਇਹਨੇ ਕਮੇਟੀ ਕਿੱਥੇ ਰੱਖਦੀ ਆ ਸੋਨਾ ਕਿੱਥੇ ਰੱਖਿਆ ਦਾ ਪੈ ਇਹਦਾ ਮਤਲਬ ਪਿੰਡ ਦਾ ਬੰਦਾ ਕੋਈ ਭੇਤੀ ਬੰਦਾ ਹੀ ਆ ਉਹ ਬੰਦਾ ਫੜਿਆ ਜਾਣਾ ਚਾਹੀਦਾ ਤਾਂ ਕਿ ਸਾਨੂੰ ਪਤਾ ਲੱਗੇ ਇਹਦੇ ਵਿੱਚ ਅਸੀਂ ਮੌਕਾ ਦੇਖਿਆ ਜੀ ਆ ਕੇ ਸਰਦਾਰ ਸਵਰਜੀ ਸੁਨੰਦ ਕਰੇ ਚੋ ਵੀ ਹੋਈ ਹੈ ਜਿਹੜੇ ਬਾਹਰ ਕੂਲਰ ਦੇ ਵਿੱਚ ਵਿਹੜੇ 'ਚ ਸੁੱਤੇ ਸੀਗੇ ਤੇ ਮੌਕੇ ਦੇ ਮੁਤਾਬਕ ਦੇਖਣ ਚੰਨੀ ਗੱਲ ਸਮਝ ਆਉਂਦੀ ਆ ਵੀ ਚੋਰ ਪਿਛਲੇ ਪਾਸੋਂ ਜਾਲੀ ਪਾੜ ਕੇ ਅੰਦਰ ਵੜਿਆ ਤੇ ਉਹਨਾਂ ਨੇ ਲੱਗ ਕੇ ਇਸ ਤਰ੍ਹਾਂ ਆਇਡੈਂਟੀਫਾਈਡ ਲੋਕੇਸ਼ਨ ਦੇ ਉੱਤੇ ਹੀ ਉਹਨਾਂ ਨੇ ਇਹਨਾਂ ਦੇ ਕਹਿਣ ਮੁਤਾਬਕ ਇਹਨਾਂ ਦੀ ਕਮੇਟੀਆ ਦੇ 2 ਲੱਖ ਰੁਪਏ ਸੀਗੇ ਉਹ ਲੈ ਗਏ ਔਰ ਬਾਕੀ ਇਹਨਾਂ ਦਾ ਜਿਹੜਾ ਲਾਇਸੈਂਸ ਸੀ ਰਿਵਾਲਵਰ ਸੀ ਉਹ ਹੋ ਗਿਆ ਇੱਕ ਨਵਾਂ ਫੋਨ ਸੀਗਾ ਉਹ ਸਾਹਮਣੇ ਪਿਆ ਸੀ ਬਲਕਿ ਉਹਨੂੰ ਨਹੀਂ ਛੇੜਿਆ ਹੁਣ ਗੋਲਡ ਵੀ ਇਹਨਾਂ ਦਾ ਕਰੀ ਸੇਫ ਹੈਗਾ ਤੇ ਦੇਖ ਲਿਆ ਬਾਕੀ ਟੈਕਨੀਕਲ ਤਰੀਕੇ ਨਾਲ ਇਨਵਰਸਿਸ ਕਰ ਰਹੇ ਨੇ ਔਰ ਬਹੁਤ ਜਲਦੀ ਅਸੀਂ ਚੋਰਾਂ ਨੂੰ ਫੜਨ ਦੀ ਕੋਸ਼ਿਸ਼ ਕਰਦੇ ਤੇ ਬਾਕੀ ਕੋਈ ਕਰਨੀ ਨੁਕਸਾਨ ਚੋਰੀ ਤੇ ਚੋਰੀ ਇਹ ਵੱਡੇ ਵੀ ਤੋਂ ਛੁੱਟੀ ਤੇ ਅਸੀਂ ਬੰਦੀ ਕਰਦੇ ਹਾਂ